ਸਤਿ ਸ਼੍ਰੀ ਅਕਾਲ ਸਾਰੇ ਯਾਰਾਂ ਮਿੱਤਰਾਂ ਨੂੰ ਤੇ ਜਿੰਨੇ ਵੀ ਲੋਕ ਵੇਖ ਰਹੇ ਆ। ਤਾਂ ਅੱਜ ਵੈਸੇ ਮੈਂ ਇਸ ਤੋਂ ਪਹਿਲਾਂ ਕਦੇ ਲਾਈਵ ਹੋਣਾ ਜਾਂ ਕਦੇ ਵੀ ਪਬਲਿਕ ਦੇ ਵਿੱਚ ਇਸ ਤਰ੍ਹਾਂ ਵੀਡੀਓ ਸ਼ੇਅਰ ਨਹੀਂ ਕੀਤੀ, ਸੋ ਹੋ ਸਕਦਾ ਕੁਝ ਮਿਸਟੇਕਸ ਹੋ ਜਾਣ, ਤਾਂ ਉਹਦੇ ਲਈ ਮਾਫੀ ਚਾਹੁੰਦਾ ਗਾ। ਬਟ ਅੱਜ ਦਾ ਜਿਹੜਾ ਮੇਰਾ ਵਿਸ਼ਾ ਗਾ, ਉਹ ਜਿਹੜੀ ਵਾਰ ਚੱਲ ਰਹੀ ਆ ਇਜ਼ਰਾਈਲ ਤੇ ਈਰਾਨ ਦੇ ਵਿੱਚ, ਵਾਰ ਸਟਾਰਟ ਹੋ ਚੁੱਕੀ ਹੈਗੀ। ਤੇ ਸਭ ਤੋਂ ਪਹਿਲਾਂ ਤਾਂ ਦੇਖੋ, ਕੋਸ਼ਿਸ਼ ਇਹ ਕਰਦੇ ਹਾਂ ਵੀ ਦੁਆ ਕਰਦੇ ਹਾਂ, ਰੱਬ ਪਰਮਾਤਮਾ ਅੱਗੇ ਅਰਦਾਸ ਹੈ ਵੀ ਇੱਦਾਂ ਦੀਆਂ ਜੰਗਾਂ ਜਿਹੜੀਆਂ ਇਹ ਰੁਕ ਜਾਣ ਤੇ ਜੰਗ ਖਤਮ ਹੋ ਜੇ ਤੇ ਮਾਨਵਤਾ ਨੂੰ ਬਚਾਇਆ ਜਾ ਸਕੇ। ਤੇ ਕਿਉਂਕਿ ਜੰਗ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੈ ਜਿਹੜਾ ਮਾਨਵਤਾ ਦਾ, ਪਸ਼ੂ ਪੰਛੀਆਂ ਦਾ, ਠੀਕ ਹੈ, ਸਭ ਤੋਂ ਵੱਧ ਨੁਕਸਾਨ ਸਾਡੇ ਵਾਤਾਵਰਨ ਦਾ, ਸਭ ਕੁਝ ਨੁਕਸਾਨਿਆ ਜਾਂਦਾ ਗਾ। ਤੇ ਉਸ ਜੰਗ ਨਾਲ ਸਿਰਫ ਈਰਾਨ ਜਾਂ ਇਜ਼ਰਾਈਲ ਨੂੰ ਹੀ ਨਹੀਂ ਫਰਕ ਪੈਣਾ, ਬਾਕੀ ਸਾਰੇ ਮੁਲਕਾਂ ਦੇ ਉੱਤੇ ਵੀ ਇਸ ਦਾ ਅਸਰ ਪਊਗਾ। ਪਰ ਜੋ ਅੱਜ ਦੀ ਸਥਿਤੀ ਹੈ ਤੇ ਮੇਰੇ ਹਿਸਾਬ ਦੇ ਵਿੱਚ ਸਾਡੇ ਹਿੰਦੁਸਤਾਨ ਦੇ ਵਿੱਚ ਜਾਂ ਮੇਰੇ ਪੰਜਾਬ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਇਹ ਗੱਲਾਂ ਕੁਝ ਲੋਕਾਂ ਦੇ ਸਧਾਰਨ ਤੌਰ 'ਤੇ ਸਮਝ ਨਹੀਂ ਆਉਂਦੀਆਂ ਤੇ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਨੂੰ ਸਮਝਾਉਣਾ ਥੋੜ੍ਹਾ ਮੁਸ਼ਕਿਲ ਵੀ ਹੋ ਜਾਂਦਾ। ਤੇ ਜਿਸ ਤਰ੍ਹਾਂ ਕਹਿ ਦਿੰਦੇ ਹੈਗੇ ਵੀ ਚਲੋ ਕਿਸੇ ਦੇਸ਼, ਦੂਰ ਦੇਸ਼ਾਂ ਦੀ ਜੰਗ ਲੱਗੀ ਹੈ, ਆਪਾਂ ਨੂੰ ਕੀ ਫਰਕ ਪੈਂਦਾ ਹੈਗਾ। ਪਰ ਮੈਂ ਚਾਹੁੰਦਾ ਵੀ ਮੈਂ ਆਪਦੇ ਚੈਨਲ ਦੇ ਥਰੂ ਪੰਜਾਬੀ ਦੇ ਵਿੱਚ ਸਾਰੇ ਮੇਰੇ ਵੇਖਣ ਵਾਲਿਆਂ ਨੂੰ, ਸਾਰਿਆਂ ਨੂੰ ਇਹਨਾਂ ਚੀਜ਼ਾਂ ਦੇ ਮਾਇਨੇ ਇਹ ਸਭ ਕੁਝ ਸਮਝਾਵਾਂ, ਤਾਂ ਜੋ ਸਾਨੂੰ ਪਤਾ ਲੱਗ ਸਕੇ, ਠੀਕ ਹੈ, ਕਿ ਦੁਨੀਆ ਦੇ ਵਿੱਚ ਜੋ ਅੱਗ ਹੈ ਉਹ ਲੱਗ ਚੁੱਕੀ ਹੈ ਤੇ ਵਰਲਡ ਵਾਰ 3 ਹੈ ਜਿਹੜੀ, ਤੀਸਰਾ ਵਿਸ਼ਵ ਯੁੱਧ ਹੈ, ਉਹ ਹੋਣ ਦੇ ਕਿਨਾਰੇ ਤੇ ਹੈ। ਕਿਸ ਤਰ੍ਹਾਂ ਵਿਸ਼ਵ ਯੁੱਧ ਸ਼ੁਰੂ ਹੁੰਦੇ ਨੇ ਤੇ ਸਭ ਕੁਝ ਕੀ ਅੱਜ ਦੀ ਸਥਿਤੀ ਹੈਗੀ, ਸਾਰਾ ਕੁਝ ਪੰਜਾਬੀ ਦੇ ਵਿੱਚ ਮੈਂ ਮੇਰੇ ਮਿੱਤਰਾਂ ਨੂੰ ਸਮਝਾਉਣਾ, ਮੈਂ ਮੇਰੇ ਪੰਜਾਬ ਦੇ ਵਾਸੀਆਂ ਨੂੰ ਸਮਝਾਉਣਾ ਚਾਹੁੰਦਾ ਗਾ ਤੇ ਕੋਸ਼ਿਸ਼ ਕਰੂੰਗਾ ਕਿ ਸਭ ਦੇ ਸਮਝ ਆ ਸਕੇ।